ਸਤਿ ਸ਼੍ਰੀ ਅਕਾਲ ਜੀ ਸੱਜਣੋ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਗਾੜੀ ਕਿ ਦੋ ਟਾਈਮ ਤਸੱਲੀ ਕਰਿਆ ਕਰੋ, ਕੋਈ ਲਾਮੇ ਵਾਲੀ ਗੱਲ ਨਾ ਰਹਿ ਜੇ। ਜੇ ਕੋਈ ਦੂਰ ਬੈਠਾ ਵੀਡੀਓ ਕਾਲ ਤੇ ਆਨਲਾਈਨ ਚਵਾਈ ਕਰੋ। ਗੱਭਣ ਪਸ਼ੂ ਨੂੰ ਤਿੱਪ ਕੇ ਭਰਾ ਕੇ ਖੜੋ। ਨੇੜੇ ਵਾਲਾ ਕੋਈ ਦੋ ਚਾਰ ਸੌ ਦਾ ਤੇਲ ਫੂਕ ਕੇ ਫਾਰਮ ਤੇ ਵਿਜ਼ਿਟ ਕਰਕੇ ਜਿੱਥੋਂ ਦਾ ਐਡਰੈਸ ਨੋਟ ਕਰਵਾਇਆ ਉੱਥੇ ਆਇਆ ਕਰੋ। ਪਹੁੰਚੇ ਆ ਬਾਈ ਲਖਵਿੰਦਰ ਸਿੰਘ ਲੱਖਾ, ਪਿੰਡ ਅਮੀਸ਼ਾ, ਨੇੜੇ ਖਾਲੜਾ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਇਹਨੂੰ ਤਰਨਤਾਰਨ ਸਾਹਿਬ। ਚਾਰ ਪੰਜ ਐਨੀਮਲ ਸੱਜਣੋਂ ਵਿਖਾਉਣ ਲੱਗੇ ਆ, ਇੱਕ ਬੂਰੀ ਸੂਈ ਸਵਾਈ ਤੇ ਕਰਦੇ ਆ ਗੱਲਬਾਤ, ਜੁੜੇ ਰਹੋ ਐਂਡ ਤੱਕ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਰ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ ਜੀ।
ਐ ਕਿਰਪਾ ਗੁਰੂ ਰਾਮਦਾਸ ਦੀ, ਤੁਸੀਂ ਸੁਣਾਓ ਜੀ?
ਸ਼ੁਕਰ ਹੈ ਜੀ, ਹੋਰ ਸੁਣਾਓ?
ਹਾਂ, ਬਹੁਤ ਵਧੀਆ ਜੀ।
ਐਡਰੈਸ ਕਰੀਏ ਨੋਟ।
ਲਖਵਿੰਦਰ ਸਿੰਘ, ਪਿੰਡ ਅਮੀਸ਼ਾ, ਜ਼ਿਲ੍ਹਾ ਤਰਨਤਾਰਨ।
ਹੂੰ ਮੋਬਾਈਲ ਨੰਬਰ ਜੀ?
ਛਿਆਸੀ ਨੌਂ ਅਠਾਨਵੇਂ ਸਤਵੰਜਾ ਤਿੰਨ ਪਚੱਤਰ।
ਹੂੰ ਠੀਕ ਹੈ, ਤੇ ਬੂਰੀ ਤੋਂ ਕਰੀਏ ਸ਼ੁਰੂਆਤ।
ਹਾਂਜੀ, ਬੂਰੀ ਤੋਂ ਜੀ।
ਕਿੰਨਾ ਕੁ ਦੁੱਧ ਆ?
ਇਹ ਭਾਜੀ ਕੱਲ ਰਾਤ ਦੀ ਸੂਈ ਜੀ।
ਰਾਤ ਦੀ ਹਨਾ?
ਹਾਂਜੀ, ਕੱਲ ਰਾਤ ਦੀ ਸੂਈ ਜੀ।
ਹੂੰ
ਬੋਲਾ ਹੋਊਗਾ ਪੰਜ ਕਿਲੋ ਹੋਵੇ, ਸਾਢੇ ਪੰਜ ਹੋਵੇ।
ਦੋ ਟਾਈਮਾਂ ਦਾ ਪੰਜ ਛੇ ਕਿਲੋ ਇੰਨਾ ਕੁ ਹੋਣਾ।
ਦੋ ਟਾਈਮਾਂ ਜੀ ਪੰਜ ਕਿਲੋ, ਛੇ ਵੀ ਹੋ ਸਕਦਾ।
ਠੀਕ ਹੈ, ਖੋਲੀ ਭਾਈ ਭਲਵਾਨ ਜੀ।
ਹਾਂਜੀ, ਹੋਰ
ਲਓ ਸੱਜਣੋ।
ਤੇ ਕੱਟੀ ਦੀਆਂ ਥੋੜ੍ਹੀਆਂ ਲੱਤਾਂ ਵਿਖਾ ਦਿਓ, ਕੱਲ ਨੂੰ ਕੋਈ ਭੈਣ ਭਰਾ ਉਹ ਵੀਡੀਓ ਤੋਂ ਲੈ ਜੇ ਤੇ ਮੁੜ ਕੇ ਇਹ ਨਾ ਕਰੇ ਕੱਟੀ ਦਾ ਨਹੀਂ ਮੈਨੂੰ ਦੱਸਿਆ।
ਹਾਂ,
ਥੋੜ੍ਹੀਆਂ ਲੱਤਾਂ ਇਹਦੀਆਂ ਵਿੰਗੀਆਂ, ਗ੍ਰਹਿਣੀ ਆ, ਇਹ ਗ੍ਰਹਿਣੀ ਆ ਕੱਟੀ।
ਸਿੱਧੀ ਕਰਿਓ ਮਾੜੀ ਜੀ। ਹੂੰ ਹੂੰ ਠੀਕ ਹੈ ਸੱਜਣੋ, ਜਿਵੇਂ ਆਹ ਕੱਟੀ ਦਾ ਨਾ ਤੇ ਇਹ ਮੋੜ ਜਿਹਾ ਮੁੜਿਆ ਆ।
ਬਾਕੀ ਦੁੱਧ ਦਾ ਚੁੰਗਦੀ ਆ, ਆ ਵੇਖੋ। ਹਾਂਜੀ, ਗ੍ਰਹਿਣੀ ਆ। ਉਹ ਪਰ ਪਰ ਮੈਂ ਹਟ ਬੱਤੀ ਲੱਗ ਗਈ। ਇਹ ਲੈ ਲੈ, ਚਲੋ ਹੁਣ ਕਰੀਏ ਉਹਨੂੰ।
ਲੈ ਲੈ ਚਲੋ ਜੀ।
ਹਾਂ ਹਾਂ, ਉੱਤੇ ਚੱਲ
ਲਓ ਜੀ, ਪੰਜ ਕਿਲੋ ਦੁੱਧ ਚ ਛੇ ਅਜੇ ਬੋਲ, ਕੱਲ੍ਹ ਸੂਈ ਦੱਸਿਆ।
ਬਹੁਤ। ਹਾਂਜੀ
ਲੈ ਭਈ ਨੀਲੀ ਰਾਵੀ ਜਾਂ ਬੂਰੀ।
ਹਾਂਜੀ।
ਤੇ ਰੇਟ ਬਾਈ ਜੀ?
ਰੇਟ ਜੀ ਪਚਵੰਜਾ ਹਜ਼ਾਰ ਰੁਪਇਆ, ਦੋ ਸੌ ਰੁਪਇਆ ਛੋਟ ਭਾਈ।
ਪਚਵੰਜਾ ਹਜ਼ਾਰ ਦੋ ਸੌ ਛੋਟ, ਠੀਕ ਆ, ਫਿਕਸ ਹੀ ਆ।
ਹਾਂਜੀ, ਫਿਕਸ ਰੇਟ ਹੈ।
ਤੇ ਅੱਗੇ ਆ ਗਈ ਦੂਜਾ ਸੂਆ ਹੀ,
ਨਹੀਂ, ਇਹ ਪਹਿਲੇ ਨੇ ਜੀ, ਪਹਿਲਾ ਜੀ।
ਪਹਿਲਾ ਦੁੱਧ ਕਿੰਨਾ?
ਦੁੱਧ ਦੇ ਥੱਲੇ ਜੀ ਸਾਢੇ ਪੰਜ ਤੋਂ ਛੇ ਕਿਲੋ, ਛੇ ਕਿਲੋ।
ਸਾਢੇ ਪੰਜ ਤੋਂ, ਠੀਕ ਹੈ। ਤੋਰ ਕੀ ਘਟਾ ਆ ਗਿਆ।
ਹਾਂਜੀ, ਮਗਰੇ ਦੇ ਕਟਾ ਜੀ। ਹਾਂਜੀ, ਇਹ ਮੈਂ ਭਾਜੀ ਲਿਆਂਦੀ ਆ ਧਾਰਾ ਮਾਰ ਕੇ, ਹੁਣ ਚੋਣ ਵਾਲੀ ਆ।
ਹੂੰ ਠੀਕ ਹੈ,
ਦੱਸਿਆ ਚੰਗਾ, ਕੋਈ ਕੱਲ ਨੂੰ ਭੈਣ ਭਰਾ ਨਾ ਧੋਖਾ ਨਾ ਖਾਵੇ ਵੀ ਮੈਂ ਚੋਣ ਵਾਲੀ।
ਨਹੀਂ ਚਲੋ ਜੀ ਲੈ ਚਲੋ।
ਪਰ
ਲਓ ਸੱਜਣੋ, ਦੂਜਾ ਮਾਲ ਸਾਰਾ ਚੋਇਆ।
ਇਹ ਵੀਡੀਓ ਬਣਾਉਣੀ ਕਰਕੇ ਹੁਣ ਚੋਣੀ।
ਇਹ ਮੈਂ ਹੁਣ ਖਰੀਦ ਖਰੀਦ ਕੇ ਤੇ ਲਿਆਂਦੀ ਆ, ਚਲੋ ਡਕਾਈ ਹੋਊਗੀ। ਟਾਈਮ ਜਿਹੜਾ ਇਹ ਗਿਆਰਾਂ ਕੁ ਵਜੇ ਦਾ ਹੀ ਆ, ਠੀਕ ਹੈ।
ਹਾਂਜੀ, ਦੇਖ
ਹੂੰ ਕੱਟਾ ਮਗਰ, ਦੁੱਧ ਛੇ ਪੰਜ ਛੇ।
ਹਾਂਜੀ ਹਾਂਜੀ, ਛੇ ਕਿਲੋ ਲਾਓ, ਸਾਢੇ ਪੰਜ ਛੇ ਕਿਲੋ।
ਤੇ ਰੇਟ ਕਿੰਨਾ ਰਹਿ ਗਿਆ?
ਪੰਜਾਹ ਦੀ ਦੇ ਦਈਏ ਵੀ।
ਵੇਖ ਲਓ, ਤੁਹਾਡੀ ਮਰਜ਼ੀ ਆ।
ਹਾਂਜੀ, ਵੇਖ ਲਓ, ਪੰਜਾਹ ਦੀ ਠੀਕ ਨਹੀਂ।
ਨਹੀਂ ਨਹੀਂ, ਜਾਇਜ਼ ਕਰਕੇ ਦੇ ਦਿਓ ਜਿੰਨੇ ਦੀ ਫਿਕਸ ਦੀ ਕੋਈ।
ਤਿੰਨ ਹਜ਼ਾਰ ਰੁਪਏ ਛੱਡ,
ਛਿਆਲੀ ਦੀ ਨਾ ਕਰਦੀ ਹੈ।
ਛਿਆਲੀ ਦੀ ਕਰ।
ਠੀਕ ਹੈ।
ਚਲੋ।
ਤੀਜੇ ਨੰਬਰ ਤੇ ਨੀਲੀ ਰਾਵੀ ਆ ਗਈ ਹਨਾ, ਇਹਦੇ ਮਗਰ ਕੱਟੀ।
ਹਾਂਜੀ, ਨੀਲੀ ਦਾ ਇਹਦੇ ਮਗਰ ਕੱਟੀ ਆ ਜੀ।
ਠੀਕ ਹੈ,
ਹਾਂਜੀ, ਦੁੱਧ ਇਹਦੇ ਥੱਲੇ ਵੀ ਛੇ ਕਿਲੋ ਜੀ।
ਛੇ ਕਿਲੋ।
ਹਾਂਜੀ,
ਉਹਨੂੰ ਤੋਰ ਦੇ ਲੰਮੇ, ਸਿੱਧੀ ਸਿੱਧੀ ਤੋਰ ਦੇ ਪਰਾਂ ਨੂੰ।
ਆਉਣ ਤੋਂ ਆਉਣ ਤੋਂ ਨਹੀਂ,
ਲੈ ਆ ਭਈ ਬੰਦੇ।
ਇਹ ਸਵੇਰੇ ਛੇ ਵਜੇ ਦੀ ਚਵਾਈ ਆ ਮਹੀਂ ਆਪਣੀ ਦੀ, ਉਹ ਬੋਰੀ ਦੀ ਵੀ ਦੇ ਦੀ।
ਸੱਜਣੋ, ਇਹ ਛੇ ਵਜੇ ਦੀਆਂ ਚੋਈਆਂ, ਗਿਆਰਾਂ ਵਜੇ ਟਾਈਮ ਦਾ ਅੰਦਾਜ਼ਾ ਲਾਇਓ ਕਿ ਸ਼ਾਮਾਂ ਨੂੰ ਹੋਰ ਕਿੰਨੀ ਕੁ ਬਣਨੀ ਆ।
ਸਵੇਰੇ ਛੇ
ਠੀਕ ਆ, ਜਿਹੜੀ ਚੋਈ ਆ ਉਹ ਤੁਹਾਨੂੰ ਚੋਈਆਂ ਦੱਸ ਰਹੇ ਆ, ਜਿਹੜੀ ਚੋਣ ਵਾਲੀ ਉਹ ਵੀ ਬਾਈ ਨੇ ਤੁਹਾਨੂੰ ਸੱਚ ਦੱਸਤਾ। ਤੇ ਰੇਟ ਬਾਈ ਜੀ
ਸੱਠ ਹਜ਼ਾਰ ਦੀ ਦੇ ਦਈਏ, ਸੱਠ ਹਜ਼ਾਰ ਦੀ ਦੇ
ਵੇਖ ਲਓ, ਦੋ ਛੱਡ ਦਈਏ।
ਛੱਡ ਦਿਓ ਜੀ, ਛਪੰਜਾ ਹਜ਼ਾਰ ਦੀ ਦੇ, ਦੋ ਸੌ ਰੁਪਏ ਛੋੜ ਕਰਾਂਗੇ।
ਠੀਕ ਹੈ, ਠੀਕ ਹੈ।
ਹਾਂਜੀ, ਇਹਦੇ ਜੀ ਭਾਈ ਪੰਤਾਲੀ, ਚਾਲੀ ਤੋਂ ਪੰਤਾਲੀ ਦਿਨ ਦਿਨ ਪੂਰੇ ਹੋਣ ਚ ਰਹਿੰਦੇ ਜੀ।
ਆ ਵੀ ਗੱਭਣ ਹਨਾ, ਰਹਿੰਦੇ ਆ ਜੀ ਡੇਢ ਮਹੀਨਾ।
ਹਾਂਜੀ, ਡੇਢ ਮਹੀਨਾ ਪਹਿਲੇ ਨੇ ਜੀ।
ਹੂੰ ਪਹਿਲਾਂ ਸੂਆ ਸੂਣਾ, ਡੇਢ ਮਹੀਨਾ ਬਾਕੀ ਆ।
ਹਾਂਜੀ ਹਾਂਜੀ
ਲਾਏ ਪਈ ਤੁਸੀਂ ਵੇਖ ਸਕਦੇ ਜੀ ਥਣ, ਪਹਿਲਾਂ ਕੱਟੀ ਆ।
ਹਾਂਜੀ,
ਲੈ ਆ ਬਈ ਜੱਟਾ। ਤੇ ਰੇਟ ਬਾਈ ਜੀ ਇਹਦਾ?
ਰੇਟ ਇਹਦਾ ਜੀ ਬਵੰਜਾ ਹਜ਼ਾਰ ਰੁਪਈਆ।
ਜੈਸ ਨੂੰ ਪੰਜਾਹ।
ਜੀ, ਨੌ ਪੰਜਾਹ ਹਜ਼ਾਰ।
ਠੀਕ ਹੈ।
ਹਾਂਜੀ।
ਲਓ ਸੱਜਣੋ, ਇਹ ਚਾਰ ਪਸ਼ੂ ਆ, ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।